ਗੁਰਦੁਆਰਾ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਸੰਤੋਖ ਦਾਸ ਜੀ ਦਾ ਪਿੰਡ ਰਾਣੀਆਂ ਵਿਖੇ ਸਾਲਾਨਾ ਜੋੜ ਮੇਲਾ NRI ਵੀਰਾਂ ਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਇਸ ਜੋੜ ਮੇਲੇ ਦੌਰਾਨ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਪਏ ਉਪਰੰਤ ਖੁੱਲ੍ਹੇ ਪੰਡਾਲ ਵਿੱਚ ਪੰਥ ਦੇ ਮਹਾਨ ਰਾਗੀ, ਢਾਡੀ ਤੇ ਕਵੀਸ਼ਰੀ ਭਾਈ ਲਖਵਿੰਦਰ ਸਿੰਘ ਰੈ, ਭਾਈ ਦੀਦਾਰ ਸਿੰਘ ਪੰਜੂਰਾਏ, ਭਾਈ ਪਲਵਿੰਦਰ ਸਿੰਘ ਖਾਲਸਾ, ਭਾਈ ਨਿਰਮਲ ਸਿੰਘ ਪੰਜੂਰਾਏ ਨੇ ਸੰਗਤ ਨੂੰ ਗੁਰੂ ਦੀ ਇਲਾਹੀ ਬਾਣੀ ਦਾ ਇਤਿਹਾਸ ਸੁਣਾ ਕੇ ਨਿਹਾਲ ਕੀਤਾ। ਇਸ ਮੌਕੇ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਜਥਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ ਤੇ ਸੰਗਤਾਂ ਲਈ ਪਕੌੜੇ, ਜਲੇਬੀਆਂ, ice cream, juice, cold drink ਤੇ ਹੋਰ ਕਈ ਪ੍ਰਕਾਰ ਦੇ ਲੰਗਰ ਲਗਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਜਸਮੀਤ ਸਿੰਘ ਰਾਣੀਆਂ ਗੱਲ ਕਰ ਰਿਹਾ ਜੀ। ਅੱਜ ਧੰਨ ਧੰਨ ਬਾਬਾ ਸੰਤੋਖ ਦਾਸ ਜੀ ਦਾ ਜੋੜ ਮੇਲਾ ਜਿਹੜਾ ਹੈ, ਬਹੁਤ ਹੀ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਜਿਹੜਾ ਅੱਜ ਮੇਲਾ ਮਨਾਇਆ ਜਾ ਰਿਹਾ, ਜੋੜ ਮੇਲਾ, ਇਹਦੇ ਵਿੱਚ NRIਆਂ ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ, ਹੋਰ ਸਾਡੇ ਨਗਰ ਦਾ ਬਹੁਤ ਜ਼ਿਆਦਾ ਸਹਿਯੋਗ ਸੀ ਤੇ ਹੋਰ ਸਾਡੇ ਇਲਾਕੇ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਇਸ ਮੇਲੇ, ਜੋੜ ਮੇਲੇ ਨੂੰ ਮਨਾਉਣ ਦੇ ਵਿੱਚ। ਇਹ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਜੋੜ ਮੇਲਾ ਆ, ਇਹ ਮਨਾਇਆ ਜਾਂਦਾ ਸੀ, ਉਸੇ ਹੀ ਤਰ੍ਹਾਂ ਐਰਕਾਂ ਵੀ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਪਹਿਲੋਂ ਸਾਡਾ ਨਗਰ ਤੇ ਇਲਾਕਾ ਕਬੱਡੀ ਦੀਆਂ ਟੀਮਾਂ ਜਿਹੜੀਆਂ ਆ, ਉਹ ਛੋਟੇ ਲੈਵਲ ਦੀਆਂ ਟੀਮਾਂ ਲੈ ਕੇ ਆਉਂਦਾ ਸੀ ਤੇ ਕਬੱਡੀ ਸ਼ੋਅ ਮੈਚ ਹੁੰਦੇ ਸੀ। ਐਰਕਾਂ ਸਾਡੇ NRI ਭਰਾਵਾਂ ਨੇ ਬਾਹਰੋਂ ਸਹਿਯੋਗ ਦਿੱਤਾ, ਨਗਰ ਨੇ, ਇਲਾਕੇ ਨੇ ਸਹਿਯੋਗ ਦੇ ਕੇ ਤੇ ਐਰਕਾਂ ਜਿਹੜੇ ਕਬੱਡੀ ਦੇ ਸ਼ੋਅ ਮੈਚ ਹੋ ਰਹੇ ਨੇ, ਉਹ ਬਹੁਤ ਹੀ ਵੱਡੇ ਤੇ ਵੱਡੀਆਂ ਟੀਮਾਂ ਜਿਵੇਂ ਗੋਪੀ ਫੰਦੀਪੁਰੀ ਆ, ਤੁਸੀਂ ਜਾਣਦੇ ਚੰਗੀ ਤਰ੍ਹਾਂ, ਉਹਨਾਂ ਦੀਆਂ ਟੀਮਾਂ ਤੇ ਹੋਰ ਮੋਗੇ ਦੀ ਟੀਮ ਇੱਕ ਆ ਰਹੀ ਆ ਤੇ ਉਹਨਾਂ ਨੂੰ ਜਿੱਤੀ ਹੋਈ ਟੀਮ ਨੂੰ ਅੱਜ ਸਨਮਾਨ ਕਰਕੇ ਤੇ ਜਿਹੜੇ ਕਬੱਡੀ ਦੇ ਸ਼ੋਅ ਮੈਚ ਆ, ਉਹ ਬਹੁਤ ਹੀ ਵਧੀਆ ਕਰਵਾਏ ਗਏ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਪ ਸਥਾਨ ਧੰਨ ਧੰਨ ਸੰਤ ਮਹਾਂਪੁਰਸ਼ ਬਾਬਾ ਸੰਤੋਖ ਦਾਸ ਜੀ ਦਾ ਸਥਾਨ ਹੈ, ਜੋ ਕਿ 24 ਜੂਨ ਤੋਂ ਲੈ ਕੇ ਅੱਜ 20 ਜੁਲਾਈ ਤੱਕ, ਪਰ ਸ੍ਰੀ ਅਖੰਡ ਸਾਹਿਬ ਆਰੰਭ 24 ਤਰੀਕ ਨੂੰ ਹੋਏ ਸਨ, ਜੋ ਕਿ 20 ਜੁਲਾਈ ਨੂੰ ਭੋਗ ਪਾ ਕੇ ਉਸ ਤੋਂ ਉਪਰੰਤ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਸੋ ਇਹ ਸੰਤ ਮਹਾਂਪੁਰਸ਼ਾਂ ਦੇ ਸਥਾਨ ਤੇ ਜੋ ਵੀ ਆ ਕੇ ਸੁੱਖਣਾ ਭਾਵਨਾ ਸੁੱਖਦਾ ਹੈ, ਉਹਦੀ ਆਸ ਮੁਰਾਦ ਪੂਰੀ ਹੁੰਦੀ ਹੈ। ਤੋ ਬੜੀ ਸ਼ਰਧਾ ਦੇ ਭਾਵਨਾ ਦੇ ਨਾਲ ਸੇਵਕ ਸਿੱਖ ਜਿਹੜੇ ਆਪਣੇ ਸ਼ਰਧਾ ਦੇ ਨਾਲ ਅਖੰਡ ਸਾਹਿਬ ਆਰੰਭ ਕਰਾਉਂਦੇ ਨੇ ਤੇ ਸਤਿਗੁਰਾਂ ਪਾਸੋਂ ਖੁਸ਼ੀਆਂ ਲੈ ਕੇ ਜਾਂਦੇ ਨੇ। ਸੋ ਇਹ ਤਪ ਸਥਾਨ ਸੰਤ ਮਹਾਂਪੁਰਸ਼ ਬਾਬਾ ਸੰਤੋਖ ਦਾਸ ਜੀ ਦਾ ਹੈ। ਜਿਹੜਾ ਇਸ ਸਥਾਨ ਤੇ ਆਉਂਦਾ ਹੈ, ਉਹ ਖਾਲੀ ਆਉਂਦਾ, ਝੋਲੀ ਭਰ ਕੇ ਜਾਂਦਾ ਹੈ। ਸੋ ਅੱਜ ਦੇ ਦਿਨ 20 ਜੁਲਾਈ ਵਾਲੇ ਦਿਨ 5 ਸਾਉਣ ਨੂੰ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।